ਤੇਰਾਂ ਪੋਹ ਨੂੰ ਸਵੇਰੇ ਠੀਕ ਦਸ ਕੁ ਵਜੇ ਦੇ ਕਰੀਬ, ਦਸ ਸਵਾ ਦਸ ਵਜੇ ਦੇ ਕਰੀਬ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਕਚਹਿਰੀ 'ਚ ਪੇਸ਼ ਕਰਨ ਤੋਂ ਬਾਅਦ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ, ਹਰ ਇੱਕ ਤਰੀਕਾ ਵਰਤਿਆ ਗਿਆ। ਇਤਿਹਾਸਕਾਰ ਲਿਖਦੇ ਬੁੱਲ ਨੀਲੇ ਹੋ ਗਏ ਸਾਹਿਬਜ਼ਾਦਿਆਂ ਦੇ। ਹੁਣ ਤੁਹਾਨੂੰ ਪਤਾ ਠੰਡ ਵਿੱਚ ਬੰਦਾ ਆਪਣੇ ਹੱਥ ਬਾਹਰ ਕੱਢਦਾ ਨਾ, ਹੱਥ ਆਪਣੇ ਨੀਲੇ ਪੈ ਜਾਂਦੇ ਆ, ਬੁੱਲ ਨੀਲੇ ਪੈ ਜਾਂਦੇ ਆ, ਖੂਨ ਦਾ ਸਰਕਲ ਰੁਕਦਾ ਨਾ, ਜਿੱਥੇ ਮੋਟਾ ਕੱਪੜਾ ਹੀ ਕੋਈ ਨਹੀਂ ਹੈਗਾ, ਜਿੱਥੇ ਪ੍ਰਬੰਧ ਹੀ ਹੈ ਨਹੀਂ ਸਰਦੀ ਨੂੰ ਰੋਕਣ ਦਾ, ਤੇ ਉੱਥੇ ਤਿੰਨ ਰਾਤਾਂ, ਇਹ ਵੀ ਤਸੀਹਾ ਸੀ ਪਾਪੀਆਂ ਵੱਲੋਂ, ਤਿੰਨ ਦਿਨ ਵੀ ਇਹ ਠੰਡ ਵਿੱਚ ਡੋਲ ਜਾਣਗੇ। ਪਰ ਮਾਤਾ ਆਪਣੀ ਗੋਦ ਦਾ ਨਿੱਘ ਦੇ ਕੇ ਆਪਣੇ ਬੱਚਿਆਂ ਨੂੰ, ਤੁਹਾਨੂੰ ਪਤਾ ਬੱਚਿਆਂ ਨੂੰ ਵੀ ਠੰਡ ਵੱਧ ਲੱਗਦੀ ਹੈ ਤੇ ਬਜ਼ੁਰਗਾਂ ਨੂੰ ਵੀ ਠੰਡ ਵੱਧ ਲੱਗਦੀ ਹੈ, ਪਰ ਮਾਤਾ ਗੁਜਰ ਕੌਰ ਜੀ ਧੰਨ ਨੇ ਉਹ ਮਾਂ, ਸੱਚੀ ਗੱਲ ਹੈ, ਦੁਨੀਆ ਦੇ ਇਤਿਹਾਸ ਵਿੱਚ ਇੱਦਾਂ ਦੀ ਮਾਂ ਲੱਭਣੀ ਬਹੁਤ ਔਖੀ ਆ, ਜਿਹਨੇ ਆਪਣੇ ਪਤੀ ਦਾ ਸੀਸ ਵੀ ਝੋਲੀ 'ਚ ਪਾਇਆ ਤੇ ਅੱਜ ਆਪਣੇ ਪੋਤਰੇ ਵੀ ਆਪਣੇ ਹੱਥੀਂ ਤੋਰ ਰਹੀ ਆ। ਅੱਜ ਮਾਵਾਂ ਦਾ ਫਰਜ਼ ਬਣਦਾ, ਅਸੀਂ ਉਸ ਮਾਂ ਦਾ ਦੇਣ ਨਹੀਂ ਦੇ ਸਕਦੇ ਸਾਰੀ ਜ਼ਿੰਦਗੀ, ਜਿਸ ਮਾਂ ਨੇ ਦਸ, ਗਿਆਰਾਂ, ਬਾਰਾਂ ਪੋਹ ਤਿੰਨ ਰਾਤਾਂ ਆਪਣੇ ਠੰਡੇ ਬੁਰਜ ਵਿੱਚ ਗੁਜ਼ਾਰ ਕੇ ਤੇਰਾਂ ਪੋਹ ਨੂੰ ਫਿਰ ਇਹ ਦੁਸ਼ਟ ਜਿਹੜੇ ਨੇ ਉਹਨਾਂ ਸਾਹਿਬਜ਼ਾਦਿਆਂ ਨੂੰ ਉੱਥੋਂ ਜਦੋਂ ਕਚਹਿਰੀ 'ਚ ਲੈ ਕੇ ਜਾਂਦੇ ਆ ਤੇ ਤਿੰਨੇ ਦਿਨ ਸਵਾਲ ਜਵਾਬ ਹੁੰਦੇ ਨੇ, ਕਚਹਿਰੀ 'ਚ ਪੇਸ਼ ਹੁੰਦੇ ਨੇ, ਸੱਪ ਦੇ ਬੱਚੇ ਤੱਕ ਸਾਹਿਬਜ਼ਾਦਿਆਂ ਨੂੰ ਪਾਪੀਆਂ ਵੱਲੋਂ ਕਿਹਾ ਗਿਆ, ਪਰ ਮਰਦ ਸੂਰਮੇ, ਮਰਦ ਅਗੰਮੜੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਡੋਲੇ ਨਹੀਂ। ਤੇ ਜਦੋਂ ਨੀਹਾਂ 'ਚ ਚਿਣਨ ਦੀ ਗੱਲ ਆਈ, ਕਹਿੰਦਾ ਕੌਣ ਚਿਣੂਗਾ? ਤੇ ਉੱਥੇ ਫਿਰ ਸਾਸਲ ਬੇਗ ਤੇ ਬਾਸਲ ਬੇਗ ਇਹ ਹੈਗੇ ਸਰਕਾਰੀ ਜਲਾਦ ਸੀ, ਇਹ ਕੁਝ ਸਮੇਂ ਲਈ ਉੱਥੋਂ ਕੱਢੇ ਹੋਏ ਸੀ, ਇਹਨਾਂ ਦਾ ਕੋਈ ਕੇਸ ਚੱਲਦਾ ਸੀ ਸਰਹੰਦ, ਇਹਨਾਂ ਕਿਹਾ ਜੀ ਆਗਿਆ ਹੋਵੇ ਤੇ ਅਸੀਂ ਇਹਨਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣ ਦਿੰਦੇ ਹਾਂ, ਪਰ ਸਾਡੀ ਸਜ਼ਾ ਮਾਫ ਕੀਤੀ ਜਾਵੇ, ਇੱਕ ਸਾਡੀ ਨੌਕਰੀ ਦੁਬਾਰ ਦੁਬਾਰਾ ਸਾਨੂੰ ਦਿੱਤੀ ਜਾਵੇ, ਅਸੀਂ ਇਹ ਗੁਨਾਹ ਕਰਨ ਨੂੰ ਤਿਆਰ ਹਾਂ। ਸਮਾਣੇ ਦੇ ਜਲਾਦ ਸੀ ਇਹ ਸਾਸਲ ਬੇਗ ਤੇ ਬਾਸਲ ਬੇਗ, ਇਹ ਦੋਨੋਂ ਸਮਾਣੇ ਦੇ, ਜਿਹੜਾ ਸਮਾਣਾ ਸੀ ਨਾ ਇਹ ਜਲਾਦਾਂ ਦਾ ਹੀ ਵੱਜਣ ਲੱਗ ਪਿਆ ਸੀ, ਕਿਉਂਕਿ ਜਿਸ ਜਲਾਦ ਨੇ ਗੁਰੂ ਨੌਵੇਂ ਪਾਤਸ਼ਾਹ ਦਾ ਸੀਸ ਕਲਮ ਕੀਤਾ ਸੀ ਉਹ ਵੀ ਸਮਾਣੇ ਦਾ ਹੀ ਸੀ। ਉਧਰ ਵੀ ਸਮਾਣਾ ਜਲਾਦਾਂ ਦਾ ਵੱਜਣ ਲੱਗ ਪਿਆ, ਇਧਰ ਜੱਦੀ ਪੁਰਸ਼ੀ ਸ਼ਹਾਦਤ ਦੇ ਜਾਮ ਪੀਣ ਵਾਲੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਨਾਂ ਜਾਣਿਆਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਨ ਦਾ ਇੱਕ ਅਪਰਾਧ ਜਿਹਨੂੰ ਕਹਿ ਸਕਦੇ ਹਾਂ ਆਪਾਂ ਕੀਤਾ ਹੈ। ਉੱਥੇ ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ ਖਾਂ, ਉਹਨੂੰ ਕਿਹਾ ਜਾਂਦਾ ਤੁਸੀਂ ਬਦਲਾ ਲੈ ਲਓ ਆਪਣੇ ਭਰਾਵਾਂ ਦਾ। ਉਹਨੇ ਕਿਹਾ ਨਾ ਜੀ ਨਾ, ਜੇ ਮੇਰੇ ਭਰਾ ਨੂੰ ਮੈਦਾਨੇ ਜੰਗ ਵਿੱਚ ਪਾਤਸ਼ਾਹ ਨੇ ਖਤਮ ਕੀਤਾ ਤੇ ਅਸੀਂ ਮੈਦਾਨੇ ਜੰਗ ਵਿੱਚ ਲੜ ਕੇ ਮੁਕਾਬਲਾ ਕਰਾਂਗੇ। ਉਹ ਵੀ ਹਾ ਦਾ ਨਾਅਰਾ ਮਾਰ ਕੇ ਚੰਗੇ ਇਨਸਾਨਾਂ ਵਿੱਚ ਆਪਣਾ ਨਾਂ ਲਿਖ ਗਿਆ। ਸਾਹਿਬਜ਼ਾਦੇ ਨੂੰ ਨੀਹਾਂ ਚਿਣਿਆ ਜਾਂਦਾ ਹੈ, ਦੀਵਾਰ ਡਿੱਗਦੀ ਹੈ, ਇਹ ਪਾਪੀ ਉਹਨਾਂ ਸਾਹਿਬਜ਼ਾਦਿਆਂ ਦੀ ਛਾਤੀ ਤੇ ਪੈਰ ਰੱਖ ਕੇ ਉਹਨਾਂ ਦੀ ਸਾਹ ਰਗ ਵੱਢਦੇ ਨੇ। ਬਾਬਾ ਫਤਿਹ ਸਿੰਘ ਇਤਿਹਾਸਕਾਰ ਲਿਖਦੇ ਨੇ ਬਾਰਾਂ ਮਿੰਟ ਉਹਨਾਂ ਦੇ ਪੈਰ ਜਿਹੜੇ ਹਰਕਤ ਕਰਦੇ ਰਹੇ। ਸਾਹ ਰਗ ਵੱਢਣ ਤੋਂ ਬਾਅਦ ਸਾਹਿਬਜ਼ਾਦੇ ਦੋਨੋਂ ਹੀ ਸ਼ਹਾਦਤ ਦਾ ਜਾਮ ਪੀਂਦੇ ਨੇ।
ਮਾਤਾ ਗੁਜਰ ਕੌਰ ਤੱਕ ਸੁਨੇਹਾ ਆਉਂਦਾ ਹੈ ਕਿ ਤੁਹਾਡੇ ਦੋਨੋਂ ਸਾਹਿਬਜ਼ਾਦੇ ਇਹਨਾਂ ਪਾਪੀਆਂ ਨੇ ਸ਼ਹੀਦ ਕਰਕੇ ਹੰਸਲਾ ਨਦੀ ਦੇ ਕੰਢੇ ਤੇ ਸੁੱਟ ਦਿੱਤੇ ਗਏ। ਇਹ ਵੀ ਇੱਕ ਉਹਨਾਂ ਦਾ ਤਰੀਕਾ ਸੀ ਕਿ ਹੰਸਲਾ ਨਦੀ ਦੇ ਕੰਢੇ ਤੇ ਆਪੇ ਜਾਨਵਰ ਜਿਹੜੀਆਂ ਇਹਨਾਂ ਦੀਆਂ ਦੇਹਾਂ ਖਾ ਜਾਣਗੇ, ਨਿਰਾਦਰੀ ਕਰਨ ਦਾ ਤਰੀਕਾ ਸੀ। ਫਿਰ ਇਸ ਪਾਪੀ ਨੇ ਦੇਹਾਂ ਦਾ ਸੰਸਕਾਰ ਕਰਨ ਲਈ ਆਗਿਆ ਨਹੀਂ ਦਿੱਤੀ ਵੀ ਸਰਹੰਦ ਦੇ ਏਰੀਏ 'ਚ ਇਹਨਾਂ ਪਾ- ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਹੋ ਸਕਦਾ। ਤੇ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਜਾ ਕੇ ਸੁਨੇਹਾ ਦਿੰਦੇ ਆ ਤੇ ਸਾਰਾ ਕੁਝ ਦੱਸਦੇ ਆ ਵੀ ਤੁਹਾਡੇ ਸਾਹਿਬਜ਼ਾਦੇ ਡੋਲੇ ਨਹੀਂ, ਘਬਰਾਏ ਨਹੀਂ, ਅਖੀਰ ਤੱਕ ਦ੍ਰਿੜਤਾ ਦੇ ਨਾਲ ਸਵਾਲਾਂ ਦੇ ਜਵਾਬ ਦਿੰਦੇ ਰਹੇ। ਅਕਾਲ ਪੁਰਖ ਦਾ ਸ਼ੁਕਰਾਨਾ ਕਰਦੀ ਉਸ ਮਾਂ ਨੂੰ ਇਹਨਾਂ ਪਾਪੀਆਂ ਨੇ ਧੱਕਾ ਦੇ ਕੇ ਠੰਡੇ ਬੁਰਜ ਤੋਂ ਵੀ ਸ਼ਹੀਦ ਕਰ ਦਿੱਤਾ ਗਿਆ। ਪਰ ਸਾਡੇ ਬਹੁਤੇ ਕਹੀ ਜਾਂਦੇ ਕਿ ਮਾਤਾ ਜੀ ਸਦਮਾ ਨਾ ਸਹਾਰ ਸਕੇ, ਉਹ ਆਪਣੇ ਸਵਾਸ ਚੜਾ ਗਏ। ਏਡੀ ਤਗੜੀ ਤੇ ਹੌਸਲੇ ਵਾਲੀ ਮਾਤਾ ਜਿਹੜੀ ਆਪਣੇ ਪਤੀ ਦਾ ਸੀਸ ਝੋਲੀ 'ਚ ਪਵਾ ਦੇਵੇ, ਉਹ ਦਮ ਨਹੀਂ ਇੱਦਾਂ ਤੋੜ ਸਕਦੀ, ਉਹ ਇੰਨੇ ਕਮ ਕਮ ਕਮਜ਼ੋਰ ਨਹੀਂ ਹੋ ਸਕਦੀ, ਉਹ ਬਹੁਤ ਭਰੋਸੇ ਵਾਲੀ। ਇਹ ਗੱਲ ਵਿਰੋਧੀਆਂ ਵੱਲੋਂ ਉਡਾਈ ਗਈ ਸੀ। ਮਾਤਾ ਜੀ ਨੂੰ ਇਹਨਾਂ ਦੁਸ਼ਟਾਂ ਨੇ ਸ਼ਹੀਦ ਕੀਤਾ। ਮਾਤਾ ਜੀ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਰਹੰਦ ਦੀ ਧਰਤੀ ਤੇ ਸ਼ਹਾਦਤ ਦਾ ਜਾਮ ਪੀਂਦੇ ਨੇ। ਅੱਲਾ ਯਾਰ ਖਾਂ ਜੋ ਜੋਗੀ ਜੀ ਐਵੇਂ ਨਹੀਂ ਸੀ ਕਹਿੰਦੇ, ਠੋਡੀ ਤੱਕ ਈਟੇ ਚਿੰਦੀ ਮੂੰਹ ਤੱਕ ਆ ਗਈ, ਬੀਨੀ ਕੋ ਢਾਪਤੇ ਉਹ ਆਂਖੋਂ ਪੇ ਛਾ ਗਈ, ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛੁਪਾ ਗਈ, ਹਰ ਚਾਂਦ ਸਾ ਜਬ ਹੀ ਸੋ ਗ੍ਰਹਿਣ ਸਾ ਲਗਾ ਗਈ। ਕਹਿੰਦੇ ਇੰਜ ਲੱਗਦਾ ਸੀ ਜਿਵੇਂ ਚੰਦਰਮਾ ਦੇ ਅੱਗੇ ਗ੍ਰਹਿਣ ਆ ਗਿਆ ਹੋਵੇ। ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛੁਪਾ ਗਈ। ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਤੀ ਸਰਹੰਦ ਸ਼ਹਿਰ ਕੀ ਈਟੋਂ ਕਾ ਢੇਰ ਥੀ। ਉਹ ਸਰਹੰਦ ਨੂੰ ਮਿੱਟੀ 'ਚ ਮਿਲਾ ਕੇ ਰੱਖ ਦਿੱਤਾ। ਜਦੋਂ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਸਿੱਖੀ ਕੀ ਨੀਂਹ ਹਮ ਹੈ ਸਰੋਂ ਪੇ ਉਠਾ ਚੱਲੇ। ਸਾਹਿਬਜ਼ਾਦੇ ਕਹਿੰਦੇ ਅਸੀਂ ਸਿੱਖੀ ਦੀ ਨੀਂਹ ਬਣਾਂਗੇ, ਇੱਥੇ ਹੀ ਸਲਤਨਤ ਦਾ ਕਦੀ, ਇੱਥੇ ਕਦੀ ਸਿੱਖਾਂ ਦਾ ਝੰਡਾ ਝੁੱਲੇਗਾ। ਸਿੱਖੀ ਕੀ ਨੀਂਹ ਹਮ ਹੈ ਸਰੋਂ ਪੇ ਉਠਾ ਚੱਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚੱਲੇ, ਸਿੱਖੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ, ਗੱਦੀ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਠੋਡੀ ਤੱਕ ਈਟੇਂ ਚਿੰਦੀ ਮੂੰਹ ਤੱਕ ਆ ਗਈ, ਬੀਨੀ ਕੋ ਢਾਪਤੇ ਉਹ ਆਂਖੋਂ ਪੇ ਛਾ ਗਈ, ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛੁਪਾ ਗਈ, ਹਰ ਚਾਂਦ ਸਾ ਜਬ ਹੀ ਸੋ ਗ੍ਰਹਿਣ ਸਾ ਲਗਾ ਗਈ। ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਤੀ ਸਰਹੰਦ ਸ਼ਹਿਰ ਕੀ ਈਟੋਂ ਕਾ ਢੇਰ ਥੀ। ਅਖੀਰ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹੋ ਸਰਹੰਦ ਜਿੱਥੇ ਦਸ ਮਈ ਸਤਾਰਾਂ ਸੌ ਦਸ ਨੂੰ ਸਤਾਰਾਂ ਸੌ ਦਸ ਨੂੰ ਬੰਦਾ ਸਿੰਘ ਬਹਾਦਰ ਸਿੱਖ ਰਾਜ ਦਾ ਨਿਸ਼ਾਨ ਝੁਲਾਉਂਦੇ ਨੇ। ਪਹਿਲਾ ਸੂਬੇਦਾਰ ਇੱਥੋਂ ਦਾ ਸਰਦਾਰ ਬਾਜ ਸਿੰਘ ਨੂੰ ਲਾਉਂਦੇ ਨੇ। ਤੇ ਬੰਦਾ ਸਿੰਘ ਬਹਾਦਰ ਨੇ ਫਿਰ ਲਿਸਟਾਂ ਮੰਗਾਈਆਂ ਵੀ ਜਿਹੜੇ ਜਿਹੜੇ ਵਿਅਕਤੀ ਨੇ ਸਾਹਿਬਜ਼ਾਦਿਆਂ ਦੀ, ਮਾਤਾ ਜੀ ਦੀ ਮਦਦ ਕੀਤੀ, ਉਹਨਾਂ ਦੇ ਨਾਮ ਵੀ ਚਾਹੀਦੇ ਆ, ਤੇ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ, ਜਿਨ੍ਹਾਂ ਨੇ ਮਾੜੇ ਸ਼ਬਦ ਬੋਲੇ, ਉਹਨਾਂ ਦੇ ਵੀ ਨਾਮ ਚਾਹੀਦੇ ਆ। ਵਜ਼ੀਰ ਖਾਨ ਦਾ ਨਾਂ ਸਭ ਤੋਂ ਪਹਿਲਾਂ ਆਇਆ। ਉਹਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਫੜ ਕੇ ਅੱਧ ਮੋਇਆ ਕਰਕੇ ਤੇ ਉਹਨੂੰ ਦਰਖਤ ਦੇ ਨਾਲ ਟੰਗ ਦਿੱਤਾ ਗਿਆ। ਕਈ ਦਿਨ, ਕਿਉਂਕਿ ਉਹ ਦਫਨਾਉਂਦੇ ਨੇ, ਕਈ ਦਿਨ ਪੰਛੀ ਹੀ ਉਹਦਾ ਮਾਸ ਨੋਚਦੇ ਰਹੇ। ਇੱਧਰ ਸੁੱਚੇ ਨੰਦ ਖੱਤਰੀ ਦੇ ਨੱਕ ਵਿੱਚ ਨਕੇਲ ਪਾ ਕੇ ਇਹਨੂੰ ਸਰਹੰਦ ਦੀਆਂ ਗਲੀਆਂ ਵਿੱਚ ਘੁਮਾਇਆ ਗਿਆ। ਗੰਗੂ ਬ੍ਰਾਹਮਣ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਜਾਨੀ ਖਾਂ ਮਾਨੀ ਖਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਬੰਦਾ ਸਿੰਘ ਬਹਾਦਰ ਵੱਲੋਂ। ਤੇ ਜਦੋਂ ਗੱਲ ਆਈ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ 'ਚ ਨਾਂ ਆਇਆ ਮਾਤਾ ਲక్ష్ਮੀ ਦਾ ਤੇ ਬਾਬਾ ਕੁੰਮੇ ਮਾਸ਼ਕੀ ਦਾ। ਕੋਟ ਅਵਾਨ ਪਿੰਡ, ਅਵਾਨ ਕੋਟ ਪਿੰਡ ਦੇ ਵਿੱਚ ਸਭਾ ਸਜਦੀ ਹੈ, ਦਰਬਾਰ ਸਜਦਾ ਹੈ। ਭਰੇ ਦਰਬਾਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਕੌਮ ਦੇ ਬਾਦਸ਼ਾਹ, ਜਿੱਥੇ ਉਹਨਾਂ ਦਾ ਆਪਣਾ ਸਿੰਘਾਸਣ ਲੱਗਦਾ ਹੈ, ਉਹਦੇ ਬਰਾਬਰ ਦੋ ਸਿੰਘਾਸਣ ਹੋਰ ਲਵਾ ਕੇ ਉੱਚੇ ਥਾਂ ਤੇ ਬਾਬਾ ਕੁੰਮਾ ਮਾਸ਼ਕੀ ਨੂੰ ਬਿਠਾਇਆ ਜਾਂਦਾ ਹੈ ਤੇ ਨਾਲ ਮਾਤਾ ਲక్ష్ਮੀ ਨੂੰ ਬਿਠਾ ਕੇ ਸਿੱਖ ਕੌਮ ਦਾ ਬਾਦਸ਼ਾਹ ਆਪਣਾ ਸਿਰ ਮਾਤਾ ਲక్ష్ਮੀ ਦੇ ਚਰ ਚਰਨਾਂ 'ਚ ਰੱਖ ਕੇ ਇੱਕ ਗੱਲ ਕਹਿੰਦੇ ਆ, ਕਹਿੰਦੇ ਮਾਂ ਤੇਰਾ ਦੇਣਾ ਅਸੀਂ ਕਦੀ ਨਹੀਂ ਦੇ ਸਕਦੇ, ਤੁਸੀਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਦੋ ਵਕਤ ਦਾ ਪ੍ਰਸ਼ਾਦਾ ਛਕਾਇਆ। ਤੇ ਬਾਬਾ ਕੁੰਮਾ ਜੀ ਤੁਹਾਡਾ ਵੀ ਦੇਣਾ ਨਹੀਂ ਦੇ ਸਕਦੇ, ਤੁਸਾਂ ਇੱਕ ਰਾਤ ਛੰਨ ਵਿੱਚ ਰੱਖ ਕੇ ਇੱਕ ਹਿਸਟਰੀ ਕਾਇਮ ਰੱਖ ਕੇ ਰੱਖ ਦਿੱਤੀ। ਬਾਬਾ ਕੁੰਮਾ ਜੀ ਪਿਆਰ ਵਿੱਚ ਭਿੱਜ ਕੇ ਆਂਦੇ, ਮੈਨੂੰ ਵੀ ਖੰਡੇ ਦੀ ਪੌਲ ਛਕਾਓ। ਇਹੋ ਬਾਬਾ ਕੁੰਮਾ ਜੀ ਖੰਡੇ ਦੀ ਪੌਲ ਲੈ ਕੇ ਸਰਦਾਰ ਕਰਮ ਸਿੰਘ ਬਣਦੇ ਆ ਤੇ ਰਹਿੰਦਾ ਜੀਵਨ ਬੰਦਾ ਸਿੰਘ ਬਹਾਦਰ ਦੇ ਫੌਜਾਂ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦਿੰਦੇ ਆ। ਇੱਥੇ ਇੱਕ ਚੀਜ਼ ਨੋਟ ਕਰਿਓ, ਮੁਸਲਮਾਨ ਜ਼ੁਲਮ ਦੇ ਸਤਾਏ ਹੋਏ ਬਣੇ ਤੇ ਸਿੱਖ ਪਿਆਰ 'ਚ ਬਣੇ। ਕਿਸੇ ਨੇ ਧੱਕੇ ਨਾਲ ਨਹੀਂ ਕਿਹਾ ਸਿੱਖ ਬਣ, ਕਿਉਂਕਿ ਪਿਆਰ ਦੇ ਵਿੱਚ, ਇਸ਼ਕ ਦੇ ਵਿੱਚ, ਮੁਹੱਬਤ ਦੇ ਵਿੱਚ ਸਿੱਖ ਬਣੇ ਤੇ ਆਪਣਾ ਰਹਿੰਦਾ ਜੀਵਨ ਸਿੱਖੀ ਸਿਧਾਂਤਾਂ ਉੱਤੇ ਪਹਿਰਾ ਦਿੰਦਿਆਂ ਬਤੀਤ ਕੀਤਾ। ਮਾਤਾ ਲక్ష్ਮੀ ਜੀ ਦੇ ਚਰਨਾਂ 'ਚ ਸੀਸ ਰੱਖ ਕੇ ਮਾਂ ਕੋਲੋਂ ਪਿਆਰ ਲਿਆ ਤੇ ਜਿਹੜਾ ਲੰਗਰ ਸਾਹਿਬਜ਼ਾਦੇ ਨੂੰ ਛਕਾਇਆ, ਬੰਦਾ ਸਿੰਘ ਬਹਾਦਰ ਨੇ ਆਖਿਆ ਜੋ ਤੁਹਾਨੂੰ ਚਾਹੀਦਾ ਹੈ ਲੰਗਰ ਵਾਸਤੇ ਅਸੀਂ ਦਿਆ ਕਰਾਂਗੇ, ਤੁਸੀਂ ਇਹ ਲੰਗਰ ਬੰਦ ਨਹੀਂ ਕਰਨਾ। ਅਖੀਰਲੇ ਸਵਾਸ ਤੱਕ ਮਾਤਾ ਲక్ష్ਮੀ ਜੀ ਉਹ ਆਏ ਗਏ ਨੂੰ ਲੰਗਰ ਛਕਾਉਂਦੇ ਰਹੇ। ਇਹ ਸਾਡੀ ਕੌਮ ਦੀ ਹਿਸਟਰੀ ਹੈ, ਇਹ ਸਾਡੇ ਕੌਮ ਦਾ ਇਤਿਹਾਸ ਹੈ, ਵਡਮੁੱਲਾ ਇਤਿਹਾਸ ਹੈ। ਆਓ ਇਹ ਮਰਜ਼ੀਵੜੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾਅ 'ਤੇ ਲਾਈ, ਗੁਰੂ ਦੇ ਇੱਕ ਇੱਕ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਇਆ। ਆਓ ਪਿਆਰਿਓ, ਆਪਣੇ ਘਰਾਂ 'ਚ ਸਤਿਗੁਰ ਦੀ ਬਾਣੀ ਪੜ੍ਹੋ, ਗੁਰੂ ਦੇ ਪਿਆਰ 'ਚ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ ਨੂੰ, ਭਰਮਾਂ ਨੂੰ, ਪਖੰਡਾਂ ਨੂੰ, ਕਰਮਕਾਂਡਾਂ ਨੂੰ ਛੱਡ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤ ਬਣ ਕੇ, ਗੁਰੂ ਦੀਆਂ ਧੀਆਂ ਬਣ ਕੇ, ਮੈਂ ਇਹ ਵਿਸ਼ਵਾਸ ਨਾਲ ਕਹਿਣਾ, ਜੇ ਤੁਸੀਂ ਆਪਣੇ ਬੱਚਿਆਂ ਨੂੰ ਆਪਣੀ ਕੌਮ ਦਾ ਇਹ ਵਡਮੁੱਲਾ ਇਤਿਹਾਸ ਸੁਣਾਓਗੇ, ਸਾਡੇ ਬੱਚੇ ਪੱਕੀ ਗੱਲ ਹੈ ਵਾਪਸ ਮੁੜ ਕੇ ਆਉਣਗੇ। ਕਿਉਂਕਿ ਜੇ ਸਵੇਰ ਦਾ ਭੁੱਲਿਆ ਕੋਈ ਸ਼ਾਮਾਂ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ।